ਕਣਕ ਦੀ ਬਿਜਾਈ ਕੀਤੀ ਸੀਗੀ, ਉਹਨਾਂ ਨਾਲ ਮੈਂ ਗੱਲਬਾਤ ਕਰਨ ਲਈ ਪਹੁੰਚਿਆ ਸੀ। ਆਪਣੇ ਸਾਰੇ ਖੇਤੀਬਾੜੀ ਵਿਭਾਗ ਦੇ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਅਫਸਰ ਸਾਹਿਬਾਨ, ਉਹ ਵੀ ਨਾਲ ਆਏ ਹੋਏ ਨੇ। ਜਿਹੜੀ ਇਹਨਾਂ ਨੇ ਸਰਫੇਸ ਸੀਡਰ ਦੇ ਨਾਲ ਬਿਜਾਈ ਕੀਤੀ ਹੈ।
ਨਹੀਂ, ਮੈਂ ਤੇ ਡਿਪਾਰਟਮੈਂਟ ਤੋਂ
ਨਹੀਂ, ਇਹ
ਇਹ ਮਿਲੇਗੀ ਵੀ ਲੈਣੀ ਹੈ।
ਇੰਜੀਨੀਅਰ।
ਸਾਨੂੰ ਐਗਰੀਕਲਚਰ ਮਹਿਕਮੇ ਵੱਲੋਂ ਮਿਲੀ ਸੀਗੀ ਵੀ ਅਸੀਂ ਇਹ ਮਸ਼ੀਨ ਕਰਾਈ ਹੈ ਇੱਕ, ਤੁਸੀਂ ਇਹਦੇ ਨਾਲ ਬੀਜ
ਡਿਪਟੀ ਕਮਿਸ਼ਨਰ ਜਲੰਧਰ ਹਿਮਾਂਸ਼ੂ ਅਗਰਵਾਲ ਨਕੋਦਰ ਬਲਾਕ ਦੇ ਪਿੰਡ
ਕੀ ਫਾਇਦੇ ਹੀ ਦੱਸੇ?
ਬਹੁਤ ਵਧੀਆ ਫਾਇਦਾ ਹੋਇਆ ਜੀ।
ਗਾਂਧਰਾਂ ਵਿੱਚ
ਇਹ ਦੱਸਿਆ ਕੀ ਸੀ?
ਉਹ ਕਹਿੰਦੇ ਸੀਗੇ ਅਸੀਂ ਨਾ ਪਹਿਲਾਂ ਮਲਚਿੰਗ ਕਰਦੇ ਹੁੰਦੇ ਸੀ 4 ਸਾਲ ਵੀ ਅੱਗ ਲਾਉਣ ਦੀ ਪ੍ਰੋਬਲਮ ਜਿਹੜੀ ਸੀ ਉਹ ਹੱਲ ਹੁੰਦੀ।
ਕਿਸਾਨ ਕਰਮਜੀਤ ਸਿੰਘ ਦੇ ਖੂਹ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਦੇ ਨਾਲ ਖੇਤੀਬਾੜੀ ਮੁੱਖ ਅਫਸਰ ਜਲੰਧਰ ਜਸਵੰਤ ਰਾਏ ਅਤੇ ਨਕੋਦਰ ਬਲਾਕ ਦੇ ਹੈੱਡ ਮਹਿੰਦਰ ਸਿੰਘ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਉਹ ਸਾਨੂੰ ਕਹਿੰਦੇ ਵੀ ਤੁਸੀਂ ਇਹ ਬੀਜ ਕੇ ਦੇਖੋ। ਅਸੀਂ ਬੀਜ ਕੇ ਨਾ ਜਿੱਦਾਂ ਵਿੱਚ ਮਲਚਿੰਗ ਕਰਕੇ ਗਏ ਸੀ ਤੇ ਵੀ ਦੇਖਿਆ ਟੈਕਨੀਕ ਵਧੀਆ ਲੱਗਦੀ ਆ।
ਆਓ ਵੇਖਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਕੁਝ ਤਸਵੀਰਾਂ।
ਅਸੀਂ ਥੋੜਾ ਥੋੜਾ ਰਕਬਾ ਬੀਜਦੇ ਬੀਜਦੇ ਸਾਨੂੰ 4 ਸਾਲ ਹੋ ਗਏ ਬੀਜਦਿਆਂ ਨੂੰ, ਤੇ ਉਹਦੇ ਨਾਲ ਫਿਰ ਸਾਨੂੰ ਜਾਪਿਆ ਵੀ ਅਸੀਂ ਕੋਈ ਇਹਦੀ ਵਹਾਈ ਨਹੀਂ ਕਰਨੀ, ਕਲਟੀਵੇਸ਼ਨ ਕੋਈ ਨਹੀਂ ਕਰਨਾ, ਤੇ ਖਰਚਾ ਵੀ ਘਟਦਾ ਆ ਤੇ ਫਸਲ ਵੀ ਚੰਗੀ ਹੋਈ, ਵਧੀਆ ਹੋਈ।
ਅੱਛਾ। ਇਹ ਕਿੱਥੋਂ ਲਿਆਏ, ਕਿੱਥੋਂ ਫਿਰ ਮਸ਼ੀਨ?
ਅਸੀਂ ਇਹ ਤਲਵੰਡੀ ਭਾਈ ਤੋਂ ਲਈ ਸੀਗੀ।
ਕਿੰਨੇ ਦੀ ਪਈ?
ਇਹ ਸਾਨੂੰ 1,06,000 ਚ ਪਈ।
1 ਲੱਖ ਛੇ ਦੀ।
ਹਾਂਜੀ, ਇਹ ਸਬਸਿਡੀ ਮਿਲੀ ਹੈ 40,000 ਰੁਪਏ।
ਸਬਸਿਡੀ ਵੀ ਮਿਲੀ ਕੋਈ? 40,000 ਸਬਸਿਡੀ ਮਿਲੀ।
ਹਾਂਜੀ, 40,000।
ਤੇ ਜਿਹੜੀ ਬਾਕੀ ਆਪਾਂ ਮਸ਼ੀਨਾਂ ਬਿਜਾਈ ਦੀ ਲੈਂਦੇ ਹਾਂ, ਉਹ ਕਿੰਨੇ ਦੀ ਹੁੰਦੀ ਹੈ?
ਉਹ ਤਾਂ ਬਹੁਤ ਮਹਿੰਗੀਆਂ, 2-2.5 ਲੱਖ ਤੋਂ ਘੱਟ ਨਹੀਂ ਆਉਂਦੀ ਕੋਈ ਵੀ।
2-2.5 ਲੱਖ। ਉਸ 'ਚ ਵੀ ਮਿਲਦੀ ਹੈ ਸਬਸਿਡੀ ਕਿ ਨਹੀਂ ਜਿਹੜੀ ਸੀ ਯਾਰ?
ਹਾਂਜੀ, ਉਹ 'ਚ ਵੀ ਮਿਲਦੀ ਹੈ ਸਬਸਿਡੀ, ਆਉਂਦੀ ਆ ਉਹਦੇ 'ਚ ਵੀ।
ਪਰ ਇਹ ਸਸਤੀ ਪੈ ਗਈ ਤੁਹਾਨੂੰ।
ਹਾਂਜੀ, ਬਹੁਤ ਸਸਤੀ ਪਈ ਆ।
ਤੇ ਵਰਤੋਂ ਇਹਦੀ ਕਿਹਦਾ ਹੈਗੀ, ਸੌਖੀ ਹੈ ਵਰਤੋਂ?
ਦੂਸਰਾ ਵਰਤੋਂ ਇਹਦਾ ਬਹੁਤ ਸੌਖੀ ਹੈ ਜੀ, ਛੋਟੇ ਤੋਂ ਛੋਟਾ 35 ਹਾਰਸ ਪਾਵਰ ਦਾ ਟਰੈਕਟਰ ਵੀ ਜਿਹੜਾ ਉਹ ਬੜੀ ਵਧੀਆ ਖਿੱਚ ਲੈਂਦਾ ਆ।
ਉਹ ਦਾ ਯੂਜ਼ ਕਰਦਾ। ਤੇ ਕਿੰਨੀ ਪੈਲੀ 'ਚ ਫਿਰ ਵਰਤੀ ਤੁਸੀਂ?
ਹਾਂਜੀ, ਬਹੁਤ ਸੌਖਾ ਆ। ਅਸੀਂ ਪਿਛਲੇ ਸਾਲ ਵੀ 35 ਖੇਤ ਆਪਣੇ ਲਗਾਏ ਸੀਗੇ, ਕੋਈ ਸਾਡੇ ਆਪਣੇ ਸੀ, ਕੋਈ ਠੇਕੇ ਤੇ ਕਿਰਾਏ ਤੇ ਜਿੱਦਾਂ ਲਏ ਹਾਂਜੀ, ਤੇ ਅਸੀਂ 35 ਖੇਤ ਆਪਣੇ ਐਤਕੀ ਫਿਰ ਇਹਦੇ ਨਾਲ ਲਗਾਏ।
ਅੱਛਾ, ਠੇਕੇ ਤੇ ਵੀ ਅੱਗੇ ਦੇ ਤੇ। ਅੱਛਾ, ਦਿਖਾਓ ਮੈਨੂੰ ਕਿੱਥੇ। ਆਓ ਦਿਖਾਓ।
ਹਾਂਜੀ, ਆਹ ਸਾਰੇ।
ਬਿਜਾਈ ਦੇ ਟਾਈਮ ਇਹਨਾਂ ਨੇ ਕੀ ਫਰਕ ਦੇਖਿਆ, ਹੁਣ ਜਦੋਂ ਫਸਲ ਪੱਕ ਕੇ ਤਿਆਰ ਖੜੀ ਹੈ ਉਹਦੇ ਵਿੱਚ ਉਹ ਕੀ ਫਰਕ ਦੇਖਦੇ ਨੇ, ਤੇ ਅਗਾਂਹ ਇਹਨਾਂ ਦੇ ਕੀ ਸੁਝਾਅ ਨੇ, ਤਾਂ ਕਿ ਜਦੋਂ ਅਗਲੇਰੀ ਜਿਹੜੀ ਇਹਨਾਂ ਦੀ ਬਿਜਾਈ ਹੋਣੀ ਹੈ ਉਹਦੇ ਵਿੱਚ ਸਾਡੇ ਵੱਲੋਂ ਕੁਝ ਕੀਤਾ ਜਾਣਾ ਤਾਂ ਅਸੀਂ ਉਹਦੇ ਪ੍ਰਬੰਧ ਕਰ ਸਕੀਏ। ਤੇ ਮੈਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ, ਇਹਨਾਂ ਦੀ ਜਿਹੜਾ ਗੱਲਬਾਤ ਹੋਈ ਹੈ, ਇਹਨਾਂ ਨੇ ਬੜਾ ਪੋਜ਼ਿਟਿਵ ਫੀਡਬੈਕ ਦਿੱਤਾ ਕਿ ਜਦੋਂ ਇਹਨਾਂ ਨੇ ਸਰਫੇਸ ਸੀਡਰ ਨਾਲ ਬਿਜਾਈ ਕੀਤੀ ਹੈ, ਇੱਕ ਤਾਂ ਇਹਨਾਂ ਦਾ ਜਿਹੜਾ ਖਰਚਾ ਹੈਗਾ, ਜਿਹੜਾ ਸਪਰੇਅ ਮਾਰਦੇ ਸੀਗੇ ਜਾਂ ਪਾਣੀ ਲੱਗਦਾ ਸੀਗਾ, ਉਹਦੇ ਵਿੱਚ ਕਾਫੀ ਇਹਨਾਂ ਦੀ ਕਮੀ ਆਈ ਹੈ। ਕਾਫੀ ਜਿਹੜੇ ਸਾਡੇ ਵੀਡ ਆਉਂਦੇ ਸੀਗੇ, ਗੁੱਲੀ ਡੰਡਾ ਆਉਂਦਾ ਸੀ, ਹੋਰ ਤਰ੍ਹਾਂ ਦੇ ਜੀਵ ਆ ਜਾਂਦੇ ਸੀਗੇ, ਉਹ ਵੀ ਇਸ ਵਾਰੀ ਬਹੁਤ ਘੱਟ ਆਏ ਆ। ਤੇ ਜਿਹੜਾ ਦਾਣਾ ਵੀ ਨਿਕਲ ਕੇ ਆ ਰਿਹਾ ਹੈਗਾ, ਬੜਾ ਵਧੀਆ ਚੰਗੀ ਕੁਆਲਿਟੀ ਦਾ ਹੈਲਦੀ ਜਿਹੜਾ ਦਾਣਾ ਹੈ ਉਹ ਨਿਕਲ ਕੇ ਆ ਰਿਹਾ। ਤੇ ਅਸੀਂ ਸਾਰੇ ਇਸ ਵਿਜ਼ਿਟ ਦਾ ਇਹੀ ਸਾਡਾ ਮੁੱਖ ਮਕਸਦ ਸੀਗਾ ਕਿ ਅਸੀਂ ਇਹ ਮੈਸੇਜ ਜਿਹੜਾ ਹੈਗਾ ਬਾਕੀ ਸਾਰੇ ਸਾਡੇ ਜਿਹੜੇ ਕਿਸਾਨ ਭਰਾ ਉਹਨਾਂ ਨੂੰ ਵੀ ਦਈਏ। ਤੇ ਅਸੀਂ ਇਹ ਵੀ ਹੁਣ ਕੋਸ਼ਿਸ਼ ਕਰਾਂਗੇ ਰਾਹੀਂ ਮਹਿਕਮਾ ਕਿ ਜਦੋਂ ਇਹਨਾਂ ਦੀ ਝਾੜ ਨਿਕਲਦੀ ਹੈ ਪਰ ਕਿੱਲੇ ਦੇ ਹਿਸਾਬ ਨਾਲ ਅਸੀਂ ਕੰਪੈਰੀਜ਼ਨ ਕਰਾਂਗੇ ਕਿ ਜਿਹੜਾ ਇਹਨਾਂ ਨੇ ਟੈਕਨੀਕ ਦੀ ਵਰਤੋਂ ਕੀਤੀ ਹੈ ਉਹਦੇ ਨਾਲ ਕਿੰਨਾ ਕੁ ਝਾੜ ਇਹਨਾਂ ਦਾ ਵਧਿਆ ਹੈਗਾ। ਤੇ ਨਾਲ ਹੀ ਸੋਇਲ ਟੈਸਟਿੰਗ ਵੀ ਕਰਾਵਾਂਗੇ ਕਿ ਸੋਇਲ ਟੈਸਟਿੰਗ 'ਚ ਇਹਨਾਂ ਦੇ ਕਿੰਨੀ ਜਿਹੜੀ ਕੁਆਲਿਟੀ ਹੈ ਸੋਇਲ ਦੀ ਇੰਪਰੂਵ ਹੋਈ ਹੈ ਜਾਂ ਉਨੀ ਹੈ, ਤਾਂ ਕਿ ਬਾਕੀ ਕਿਸਾਨਾਂ ਨੂੰ ਵੀ ਪਤਾ ਲੱਗ ਸਕੇ ਤੇ ਜੇ ਉਹਨਾਂ ਨੂੰ ਅਸੀਂ ਪ੍ਰੇਰਿਤ ਕਰ ਸਕੀਏ ਇਹਨਾਂ ਦੀ ਟੈਕਨੀਕ ਯੂਜ਼ ਕਰਨ ਲਈ ਜਿਹੜੀ ਸਰਫੇਸ ਸੀਡਰ ਰਾਹੀਂ ਬਿਜਾਈ ਦੀ ਹੈ, ਉਹ ਸਾਡੇ ਲਈ ਬੜੀ ਲਾਹੇਵੰਦ ਹੋਣੀ ਹੈ। ਇਹੀ ਮੇਰਾ ਅੱਜ ਦਾ।
ਥੋੜਾ ਜਿਹਾ ਨਾ ਖਾਦ ਬਾਰੇ ਦੱਸ ਦਿਓ ਵੀ ਥੋੜੀ ਘੱਟ ਹੀ ਪਾਇਆ
ਮੈਂ ਇਹਨਾਂ ਨੂੰ ਕੀ ਦੱਸਾਂਗਾ, ਇਹਨਾਂ ਨੇ ਸਾਨੂੰ ਦੱਸਣਾ, ਅਸੀਂ ਅੱਗੇ ਜਾ ਕੇ ਦੱਸਾਂਗੇ। ਇਹੀ ਗੱਲ ਹੁੰਦੀ ਹੈ ਜੀ, ਜਿਹੜੇ ਚੰਗੇ ਕਿਸਾਨ ਹੁੰਦੇ ਆ, ਅਗਾਂਹ ਵਧੂ ਸੋਚ ਵਾਲੇ ਕਿਸਾਨ ਹੁੰਦੇ ਆ, ਜਿਹੜੇ ਇਹ ਪ੍ਰੈਕਟਿਸ ਕਰਦੇ ਨੇ, ਜੇ ਉਹਨਾਂ ਨੂੰ ਅਸੀਂ ਅਗਾਂਹ ਲੈ ਕੇ ਆਈਏ, ਉਹਨਾਂ ਦੇ ਰਾਹੀਂ ਇਹ ਚੀਜ਼ ਬੁਲਵਾਈਏ ਕਿ ਵੀ ਕਿਹੜੀ ਉਹਨਾਂ ਨੇ ਟੈਕਨੀਕ ਯੂਜ਼ ਕੀਤੀ, ਕਿਹੜੀ ਖਾਦ ਦੀ ਵਰਤੋਂ ਕੀਤੀ, ਕਿੰਨੀ ਖਾਦ ਦੀ ਵਰਤੋਂ ਕੀਤੀ, ਤਾਂ ਕਿ ਜਿਹੜਾ ਉਹਨਾਂ ਦਾ ਝਾੜ ਹੈ, ਸਾਡਾ ਸਾਰਿਆਂ ਦਾ ਮੰਤਵ ਇਹੀ ਹੈ ਕਿ ਜਿਹੜਾ ਇਹਨਾਂ ਦਾ ਇਕਨੋਮਿਕ ਜਿਹੜਾ ਉਹਨਾਂ ਨੂੰ ਰਿਟਰਨਸ ਹੈ, ਗੇਨਸ ਹੈ, ਉਹ ਵਧੀਆ ਹੋਣ, ਉਹਨਾਂ ਦੀ ਝਾੜ ਵਧੀਆ ਹੋਵੇ, ਇਹਨਾਂ ਦਾ ਖਰਚਾ, ਇਨਪੁਟ ਕਾਸਟ ਜਿਹਨੂੰ ਆਪਾਂ ਕਹਿੰਦੇ ਆ, ਉਹ ਘੱਟ ਜਾਵੇ ਤੇ ਜਿਹੜਾ ਰਿਜ਼ਲਟ ਹੈ ਉਹ ਜ਼ਿਆਦਾ ਵਧੀਆ ਹੋਵੇ। ਤਾਂ ਮੇਰੀ ਇਹੀ ਕੋਸ਼ਿਸ਼ ਰਹਿਣੀ ਹੈ ਕਿ ਜਿੰਨੇ ਵੀ ਸਾਡੇ ਅਗਾਂਹ ਵਧੂ ਸੋਚ ਵਾਲੇ ਕਿਸਾਨ ਹੈ, ਪ੍ਰੋਗਰੈਸਿਵ ਫਾਰਮਰਸ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਅਸੀਂ ਪਲੇਟਫਾਰਮ ਦੇਵਾਂਗੇ ਕਿ ਆਪਣਾ ਜਿਹੜਾ ਐਕਸਪੀਰੀਅੰਸ ਹੈ ਉਹ ਅਗਾਂਹ ਦੀ ਅਗਾਂਹ ਸ਼ੇਅਰ ਕਰਨ, ਤਾਂ ਕਿ ਜਿਹੜਾ ਇਹਨਾਂ ਦੀ ਜਿਹੜੀ ਟੈਕਨੋਲੋਜੀ ਜਾਂ ਟੈਕਨੀਕ ਨੂੰ ਯੂਜ਼ ਕਰਕੇ ਸਾਡੇ ਬਾਕੀ ਕਿਸਾਨ ਵੀ ਹੈ, ਉਹ ਵੀ ਪ੍ਰੇਰਿਤ ਹੋਣ, ਉਹ ਵੀ ਆਪਣਾ ਜਿਹੜਾ ਇਸੇ ਤਰ੍ਹਾਂ ਯੂਜ਼ ਕਰਕੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵਿੱਤੀ ਜਿਹੜਾ ਲਾਭ ਹੋਵੇ। ਅਲਟੀਮੇਟਲੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਪੰਜਾਬ ਨੂੰ ਫਾਇਦਾ ਹੋਵੇ, ਪੰਜਾਬ ਅੱਗੇ ਅਗਾਂਹ ਵਧਦਾ ਰਹੇ, ਸਾਰੇ ਸਾਡੇ ਪੰਜਾਬੀ ਕਿਸਾਨ ਲਾਹੇਵੰਦ ਰਹਿਣ ਤੇ ਉਹ ਅਸੀਂ ਅਗਾਂਹ ਦੀ ਅਗਾਂਹ ਦੀ ਯੂਜ਼ ਕਰਾਂਗੇ।
ਸਰ, ਇੱਕ ਮਿੰਟ ਵੇਟ ਕਰ ਲਈਏ।